ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਵਿਆਹ ਬਾਰੇ ਗੱਲ ਕਰਨੀ ਤੇ ਹੋਰ ਵੀ ਕਈ ਵਿੱਚ ਰਾਜਨੀਤੀ ਤੇ ਸਮਾਜ ਵੀ ਹੈ ਨਾ। ਆਹ ਥੋੜ੍ਹੀ ਜਿਹੀ ਸੈਰ ਕਰ ਲੈਂਦਾ, ਦਿਮਾਗ ਥੋੜ੍ਹਾ ਜਿਹਾ ਸੈੱਟ ਜਿਹਾ ਹੋਵੇ। ਪਹਿਲੀ ਗੱਲ ਆ, ਅਸੀਂ ਆਰਟੀਕਲ ਦੇਖਣਾ। ਬੰਦਾ ਚਲੋ ਲਿਬਰਲਿਜ਼ਮ ਤੇ ਈਸਾਈਵਾਦ ਬਾਰੇ ਗੱਲ ਕਰ ਰਿਹਾ, ਪਰ ਉਹ ਇਹ ਕਹਿ ਰਿਹਾ ਕਿ ਪੁਰਾਣਾ ਜੋ ਜ਼ਮਾਨਾ ਸੀ ਉਹ ਖਤਮ ਹੋ ਗਿਆ। ਭਾਵੇਂ ਤੁਸੀਂ ਸਾਰੀ ਜਨਤਾ ਨੂੰ ਨਾ ਸਿੱਖਿਆ ਵੀ ਚੱਜ ਦੀ ਦੇ ਦਿਓ, ਉਹ ਜ਼ਮਾਨਾ ਮੁੜ ਕੇ ਨਹੀਂ ਆ ਸਕਦਾ। ਕਿਉਂ? ਤਾਂ ਹੁਣ ਪੰਜਾਬ ਦੀ ਗੱਲ ਸੋਚੋ, 1960-70 ਦਾ ਜੋ ਪੰਜਾਬ ਸੀ, ਠੀਕ ਆ, ਜਿਹ 'ਚ ਮਤਲਬ ਕਹਿ ਲਓ ਜੱਟ 25-30% ਹੋਣੇ, ਸਿੱਖ 65% ਸੀ, ਠੀਕ ਆ। ਪਰ ਬਾਹਲੇ ਜਿਹੜੇ ਪਟਵਾਰੀ ਤੋਂ ਲੈ ਕੇ CM ਤੱਕ ਵੀ ਬਾਹਮਣ ਸੀ, ਉਹ ਹੁਣ ਮੁੜ ਕੇ ਥੋੜ੍ਹਾ ਆ ਸਕਦਾ। ਕਾਹਤੇ? ਉਹ ਆਬਾਦੀ ਨਹੀਂ ਰਹੀ। 1980 ਦਾ ਵੀ ਜਿਹੜਾ ਪੰਜਾਬ ਸੀ, ਜ਼ਿਆਦਾ ਲੋਕ ਪਿੰਡਾਂ 'ਚ ਵੱਸਦੇ ਸੀ, ਬਾਹਰ ਹਾਲੇ ਲੋਕ ਘੱਟ ਗਏ ਸੀ, ਹੈ ਨਾ, ਪਿੰਡ ਵਿੱਚ ਪੜ੍ਹਾਈ ਘੱਟ ਸੀ, ਉਹ ਮੁੜ ਕੇ ਥੋੜ੍ਹਾ ਆ ਸਕਦਾ। ਮਤਲਬ ਉਹਦੇ ਇਹ ਕਹਿਣ ਦਾ ਕਿ ਹਰੇਕ ਚੀਜ਼ ਦਾ ਇੱਕ ਚੱਕਰ ਹੁੰਦਾ। ਈਸਾਈਆਂ 'ਚ ਸੀ ਕਿ ਪਹਿਲਾਂ ਈਸਾਈਵਾਦ ਸੀ, ਫਿਰ ਇਹਨਾਂ ਦੀ ਇਨਲਾਈਟਨਮੈਂਟ ਆਈ, ਫਿਰ ਇਹਨਾਂ ਦੀ ਵੋਕਨੈਸ ਆਈ ਆ। ਮਤਲਬ ਜਿਹੜੀ ਪੁਰਾਣੀ ਲਿਬਰਲਿਜ਼ਮ ਸੀ ਉਹ ਸਗੋਂ ਈਸੂ ਹਰਾਮੀ ਦਾ ਸਤਿਕਾਰ ਕਰਦੀ ਸੀ, ਹੈ ਨਾ। ਵਾਹਿਗੁਰੂ ਖਾਲਸਾ ਤੇ ਸ਼ਸਤਰ ਨਾਮ ਖਾਲਸਾ, ਠੀਕ ਆ। ਹੁਣ ਉਹ ਕਰਦੇ ਨਹੀਂ, ਠੀਕ ਆ। ਤੇ ਜੇ ਤੁਸੀਂ ਮਤਲਬ ਜਿਹੜੀ ਕਲਾਸੀਕਲ ਲਿਬਰਲਿਜ਼ਮ, ਹੁਣ ਜਿਹਦਾ ਸਾਨੂੰ ਪਤਾ, ਕਹਿ ਲਓ ਆਮ ਗੋਰੇ ਨੂੰ ਇਹ ਪਹਿਲਾਂ ਪਤਾ ਹੁੰਦਾ ਕਿ ਸਾਰਿਆਂ ਨੂੰ ਜੇ ਅਸੀਂ ਬਰਾਬਰ ਕਹਿਣਾ ਵੀ ਆ, ਆਹ ਫਲਾਨੇ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਘੱਟ ਸਮਝਣਾ। ਮਤਲਬ ਸਿੱਧੀ ਸਾਦੀ ਗੱਲ ਹੋ ਗਈ ਕਿ ਜਿਹੜਾ ਇੱਕ ਸਮਾਜ ਜਿਹੜਾ ਦੂਜਾ ਪੌਡਾ ਹੁੰਦਾ ਉਹ ਪਿਛਲੇ ਪੌਡੇ ਦੇ ਉੱਪਰ ਚੱਲਦਾ। ਹੁਣ ਜੇ ਤੁਸੀਂ ਮੁੜ ਕੇ ਨਹੀਂ ਜਾ ਸਕਦੇ, ਤੁਹਾਨੂੰ ਪਹਿਲੇ ਪੌਡੇ ਤੋਂ ਮੁੜ ਕੇ ਸ਼ੁਰੂ ਕਰਨਾ ਪਊ। ਤਾਂ ਉਹ ਤਾਂ ਫਿਰ ਇਹੀ ਹੋਊਗਾ ਕਿ ਵੈਸਟ ਦੇ ਵਿੱਚ ਤੁਸੀਂ ਸਾਰੇ ਜਿਹੜੇ ਈਸਾਈ ਨਹੀਂ ਆ, ਸੈਕੂਲਰ ਨੂੰ ਵੀ ਕੱਢ ਦਿਓ, ਫਿਰ ਮੁੜ ਕੇ 2-3 ਸਦੀਆਂ 'ਚ ਹੈ ਨਾ ਫੇਰ ਲਿਬਰਲਿਜ਼ਮ ਬਣੂਗੀ, ਫੇਰ ਇਹ ਆਊਗੀ, ਹੈ ਨਾ। ਉਹ ਅਸੀਂ ਕਰ ਨਹੀਂ ਸਕਦੇ ਯਾਰ। ਜੇ ਹੁਣ ਤੁਸੀਂ ਜਿਹਦਾ ਕਹਿ ਲਓ ਅਸੀਂ ਸਿੱਖ ਹਾਂ, ਹੁਣ ਪੰਜਾਬ ਕਹਿ ਲਓ ਸੈਕੂਲਰ ਬਣ ਗਿਆ, ਉਹ 'ਚ ਭਈਏ ਆ, ਉਹ 'ਚ ਚੂੜੇ ਨੇ, ਉਹ 'ਚ ਈਸਾਈ ਨੇ, ਉਹ ਜਿਹੜਾ ਹੁਣ ਤਾਂ ਸੁੱਲੇ ਵੀ ਆਉਣ ਲੱਗ ਪਏ, ਠੀਕ ਆ। ਜੇ ਤੁਸੀਂ ਮੁੜ ਕੇ ਭਾਵੇਂ 1960 ਦਾ ਪੰਜਾਬ ਵੀ ਚਾਹੁੰਦੇ ਆ, ਤਾਂ ਵੀ ਤੁਹਾਨੂੰ ਅੱਜ ਦੇ ਪੰਜਾਬ ਨੂੰ ਪਹਿਲਾਂ ਮਾਰਨਾ ਪਊਗਾ। ਇਹ ਨਹੀਂ ਆ ਕਿ ਤੁਸੀਂ ਇੱਦਾਂ ਜੰਤਰ ਮੰਤਰ ਜਿਹਾ ਕਰਕੇ ਤੁਸੀਂ ਉੱਥੇ ਮੁੜ ਕੇ ਜਾ ਸਕਦੇ ਹੋ, ਠੀਕ ਆ। ਇੱਕ ਮਿੰਟ ਆ, ਮੈਂ ਆਰਟੀਕਲ ਦੇਖਦਾ ਜਿਹ 'ਚ ਕੁਛ ਕਹਿਣ ਦਾ, ਤੇ ਨਹੀਂ ਆਪੇ ਤੁਸੀਂ ਬਾਅਦ 'ਚ ਪੜ੍ਹ ਲਿਓ ਗੱਲਾਂ ਗੁੱਲਾਂ 'ਚ, 1-2 ਮਿੰਟ ਤੁਹਾਨੂੰ ਮਿਲ ਜਾਣੇ ਕਿ ਉਹਦੀਆਂ ਸਕਰੀਨਸ਼ਾਟਾਂ ਪਾਉਣੀਆਂ, ਠੀਕ ਆ। ਇਹ ਹੋ ਗਈ। ਤੇ ਹੁਣ ਅਸੀਂ ਉਸ ਤੋਂ ਬਾਅਦ ਇਹ ਵਿਆਹ ਬਾਰੇ ਗੱਲ ਕਰਨੀ ਸੀ, ਹਨਾ। ਹੁਣ ਜਿੱਦਾਂ ਤੁਹਾਨੂੰ J.D. Unwin ਦਾ ਆਰਟੀਕਲ ਜਿਹੜਾ ਉਹਦਾ ਤਾਂ ਤੁਹਾਨੂੰ ਪਤਾ ਹੀ ਆ, ਜਿਹ 'ਚੋਂ ਦੱਸਦਾ ਕਿ ਹਨਾ ਹਰੇਕ 2-3 ਪੀੜ੍ਹੀਆਂ ਬਾਅਦ ਜੋ ਵਿਆਹ ਬਾਰੇ ਵਿਚਾਰ ਵੀ ਹੁੰਦੇ ਨੇ ਉਹ ਬਦਲ ਜਾਂਦੇ ਆ। ਜਿੱਦਾਂ ਕੁਝ ਸਮਾਜ ਹੁੰਦੇ ਉੱਥੇ ਜਨਾਨੀ ਨੂੰ ਪੂਰੀ ਖੁੱਲ੍ਹ ਆ, ਉਹ ਸਮਾਜ ਵਿੱਚ ਫਿਰ ਕੱਖ ਨਹੀਂ ਹੁੰਦਾ, ਉਹ ਆਪਣੇ ਜਠੇਰਿਆਂ ਦੀ ਵੀ ਪੂਜਾ ਨਹੀਂ ਕਰ ਪਾਉਂਦੇ, ਹਨਾ। ਜਿਹੜੇ ਸਮਾਜ ਦੇ ਵਿੱਚ ਇਹ ਹੁੰਦਾ ਕਿ ਕੁੜੀ ਤੇ ਮਤਲਬ ਸਮਝ ਲਓ ਕੁੜੀ ਮੁੰਡੇ ਨੂੰ ਬਰਾਬਰ ਰੱਖਿਆ ਹੋਇਆ, ਜੇ ਕੁੜੀ ਮਾੜੀ ਮੋਟੀ ਕਿਸੇ ਦੀ ਪੁੱਠੀ ਵੀ ਹੋ ਗਈ ਕੋਈ ਉਹਨੂੰ ਵੱਢਦਾ ਨਹੀਂ ਆ, ਉਹ ਘੱਟੋ ਘੱਟ ਵਹਿਮਾਂ ਦੇ ਵਿੱਚ ਉਹ ਆਪਣੇ ਜਠੇਰਿਆਂ ਆਪਣੇ ਪੁਰਾਣੇ ਰੀਤ ਰਿਵਾਜ ਨੂੰ ਤਾਂ ਮੰਨ ਲਓਗੇ, ਪਰ ਉਹਦੇ ਮੂਹਰੇ ਨਹੀਂ ਜਾ ਸਕਦੇ। ਸਿਰਫ ਜਦੋਂ ਤੁਸੀਂ ਇਸਤਰੀ ਨੂੰ ਬੰਨਿਆ ਹੋਵੇ ਤਾਂ ਸਮਾਜ ਮੂਹਰੇ ਚੱਲ ਸਕਦਾ, ਠੀਕ ਆ। ਤੇ ਇਹ ਇਸਤਰੀ ਨੂੰ ਬੰਨਣ ਦਾ ਮਤਲਬ ਇਹ ਹੋਇਆ ਕਿ ਛੋਟੀ ਉਮਰ 'ਚ ਵਿਆਹ ਕਿੱਦਾਂ ਹੋਊਗੇ। ਛੋਟੀ ਉਮਰ 'ਚ ਵਿਆਹ ਸਿਰਫ ਉਦੋਂ ਹੁੰਦੇ ਆ ਜਦੋਂ ਜਿਹੜਾ ਕਹਿ ਲਓ ਬੰਦਾ ਹੋਵੇ ਉਹਦੇ ਹੱਥ ਵਿੱਚ ਧਨ ਵੀ ਹੋਵੇ ਤੇ ਗੰਨ ਵੀ ਹੋਵੇ। ਅਕਾਲ ਆਹ ਇੱਥੇ ਚਲੋ ਨਾਲ ਪਤਾ ਨਹੀਂ ਪੋਡਕਾਸਟ ਜ਼ਿਆਦਾ ਲੰਮਾ ਹੋਊਗਾ ਜਾਂ ਨਹੀਂ, ਨਹੀਂ ਤਾਂ ਮੈਂ ਆਹ ਬਈ ਲਿੰਕ ਪਾ ਦੂੰਗਾ ਆਰਟੀਕਲ ਦੇ, ਕਿਉਂਕਿ ਸ਼ਾਇਦ ਉਹਦਾ ਪੜ੍ਹਨ ਜੋਗਾ ਸਮਾਂ ਨਹੀਂ ਮਿਲਣਾ ਤੁਹਾਨੂੰ ਸਾਰਿਆਂ ਨੂੰ। ਪਰ ਸਿੱਧੀ ਸਾਦੀ ਗੱਲ ਇਹ ਆ ਕਿ ਜਿਹੜਾ ਹੁਣ ਗੋਰੇ ਜਿਹੜੇ ਸੀ ਉਹਨਾਂ ਦੇ 1920 ਤੱਕ ਹੀ ਉਹਨਾਂ ਦੇ ਬੱਚੇ ਘੱਟ ਹੋਣ ਲੱਗ ਪਏ ਸੀ। ਬੇਬੀ ਬੂਮ ਵਰਲਡ ਵਾਰ 2 ਤੋਂ ਸੇ ਬਾਅਦ ਤਾਂ ਹੋਇਆ ਕਿਉਂਕਿ ਆਮ ਬੰਦੇ ਦੀ ਤਨਖਾਹ ਇਸਤਰੀ ਨਾਲ ਦੁੱਗਣੀ ਤਿੱਗਣੀ ਸੀ। ਮਤਲਬ ਬੰਦਾ ਕਹਿ ਲਓ ਮੈਨੇਜਰ ਲੱਗਿਆ ਹੋਵੇ ਕਿਤੇ ਲੱਖ ਡਾਲਰ ਕਮਾਉਂਦਾ, ਇਸਤਰੀ ਕੈਸ਼ੀਅਰ 40 ਹਨਾ 40,000 ਤੇ, ਤਾਂ ਉਹਨੂੰ ਕੁਦਰਤੀ ਉਹ ਬੰਦਾ ਬਹੁਤ ਵਧੀਆ ਲੱਗਣਾ। ਜਦੋਂ ਉਹਨਾਂ ਦੀ ਤਨਖਾਹ ਇੱਕੋ ਜਿਹੀ ਹੋਊਗੀ ਉਹਨੂੰ ਉਹ ਬੰਦਾ ਕਿਸੇ ਕੰਮ ਦਾ ਨਹੀਂ ਲੱਗਣਾ। ਕਿਉਂਕਿ ਤੇ ਇਸਤਰੀ ਨੂੰ ਪਤਾ ਕਿ ਭੈਣ ਚੋਦ ਬੰਦਾ ਮੇਰੇ ਤੋਂ ਮੂਹਰੇ ਨਹੀਂ ਲੰਘ ਸਕਦਾ ਤਾਂ ਲੰਨ ਕਿੱਦਾਂ ਮਾਰੂ ਕਾਲ। ਹੁਣ ਇਹ ਆ ਗੱਲ ਇੱਥੇ ਆ ਮੈਂ ਦੇਖ ਰਿਹਾ ਜਿਹੜਾ ਵੈਸਟਰਨ ਯੂਰਪੀਅਨ ਮੈਰਿਟਲ ਪੈਟਰਨ ਜੋ ਵੀ ਦੱਸਦੇ, ਉੱਦਾਂ 'ਚ ਕਾਫੀ ਨਰਡ ਜਿਹਾ ਬੰਦਾ ਇਹ ਭੈਣ ਚੋਦ। ਹੋਰ ਕੀ human reproduction as prisoner's dilemma, ਠੀਕ ਹੈ। ਇਹ ਬਾਅਦ ਚ ਭੈਣ ਚੋਦ ਬਾਅਦ ਚ ਇੱਕ ਅੱਧਾ ਆਰਟੀਕਲ ਇਹ ਪਾ ਦੂੰਗਾ ਕਿਉਂਕਿ ਇਹ ਤਾਂ ਭੈਣ ਚੋਦ ਬਹੁਤ ਜ਼ਿਆਦਾ ਜਿੱਦਾਂ ਕਰੀ ਜਾਂਦਾ। ਪਰ ਕਹਿਣ ਦਾ ਮਤਲਬ ਇਹੀ ਸੀ ਕਿ ਜੋ ਸਮਾਂ ਬੀਤ ਗਿਆ ਉਹਨੂੰ ਤੁਸੀਂ ਮੁੜ ਕੇ ਨਹੀਂ ਲਿਆ ਸਕਦੇ। ਹੁਣ ਤੁਸੀਂ ਕਹੋਗੇ ਸਿੰਘ ਅਸੀਂ ਜੰਗਲਾਂ 'ਚ ਰਹੋਗੇ, ਪਰ ਜੰਗਲ ਤਾਂ ਹੁਣ ਸਾਰੇ ਗਏ, ਰਹੇ ਹੀ ਨਹੀਂ, ਫੇਰ ਕੀ। ਉਹੀ ਗੱਲ ਆ ਕਿ ਨਾਮ ਉਹੀ ਰਹਿੰਦਾ, ਸ਼ਸਤਰ ਤੇ ਸਮਾਜ ਉਹ ਸਮੇਂ ਨਾਲ ਬਦਲਦੇ, ਪਰ ਚਲੋ ਤੇਗ ਤਲਵਾਰ ਨਾ ਭੁੱਲੋ। ਅਕਾਲ ਚਾਰੇ ਜੋ ਕਹਾਣੀ ਚਲਗ ਤੇਗ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।